ਹੁਣ ਤਕਰੀਬਨ ਸਾਰਾ ਮੱਕੀ ਦਾ ਕੰਮ ਹੁਣ ਸਟਾਰਟ ਹੋਊਗਾ ਹੀ, ਹੈ ਨਾ। ਦੇਖੋ, ਇਹ 'ਚ ਕੀ ਦਿੱਕਤ ਆ। ਇਹ ਤਾਂ ਸੈਂਟਰ ਦੀਂਹਦਾ ਆਪਾਂ ਨੂੰ ਸਾਹਮਣੇ, ਹੈ ਨਾ, ਬਿਲਕੁਲ ਸਾਹਮਣੇ ਸੈਂਟਰ ਦੀਂਹਦਾ ਨਾ ਇਹਦਾ। ਧਿਆਨ ਨਾਲ ਦੇਖੋ, ਸੈਂਟਰ ਦੀਂਹਦਾ। ਤੇ ਆਹ ਬਲੇਡ ਤੇ ਆਹ ਬਲੇਡ ਦਾ ਕਿੰਨਾ ਫਰਕ ਪੈ ਰਿਹਾ ਇਹ ਚੀਜ਼ ਨਾਲ। ਤੇ ਆਹ ਚੀਜ਼ ਸਾਰੀ ਐਂ ਜਾਣ ਵਾਲੀ, ਇੰਨੇ ਮੰਨ ਕੇ ਚਲੋ ਇੰਨੀ ਜਾਊਗੀ। ਕਾਰਨ ਦੇਖੋ, ਆਹ ਹਲਦੀ ਆ, ਇਹ ਤੇ ਇਹ ਅੰਦਰ, ਇਹ ਵੀ ਅੰਦਰ ਹੈ। ਦੇਖੋ ਧਿਆਨ ਨਾਲ, ਇਹਨੇ ਟਾਂਡਾ ਕਿੰਨਾ ਕੁ ਦੱਬਣਾ। ਤੇ ਹੁਣ ਇੱਧਰਲਾ ਦੇਖੋ ਧਿਆਨ ਨਾਲ, ਇੱਧਰ ਕਰ ਲਿਆ। ਇਹਦਾ ਜਿਹੜਾ ਉਹ ਦੇਖੋ ਕਿੰਨਾ ਪੈ ਰਿਹਾ ਇਹਦੇ ਉੱਪਰ, ਆਪਾਂ ਨੂੰ ਸਾਰਿਆਂ ਨੂੰ ਦੀਂਹਦਾ ਹੀ ਆ। ਤੇ ਇਹਦਾ ਚੜਾਅ ਕਿੰਨਾ ਕੁ ਪੈ ਰਿਹਾ, ਦੇਖ ਕਿੰਨਾ ਫਰਕ ਆ। ਫਿਰ ਕਹਿੰਦੇ ਨੇ ਇਹਦੇ ਵਿੱਚ ਟਾਂਡਾ ਜਦੋਂ ਖਿੱਚਦੀ ਹੈ, ਇਹਦੇ ਵਿੱਚ ਐਂ ਖੜਾ ਰਹਿ ਜਾਂਦਾ ਇਸ ਰੋਡ ਤੇ, ਤੇ ਇਹ ਚੋਕ ਹੋਣ ਲੱਗ ਜਾਂਦਾ ਹੈਗਾ। ਇਹਦਾ ਆਪਾਂ ਹੁਣ ਹੱਲ ਕਰਾਂਗੇ। ਹੱਲ ਕੀ ਹੈ ਇਹਦਾ? ਆਹ ਕਿਰਪਾਨ ਹੈਗੀ, ਇਹਨੂੰ ਥੋੜ੍ਹੀ ਜਿਹੀ ਉਹ ਟਿੱਕੀ ਖੋਲ੍ਹ ਕੇ ਪਿੱਛੋਂ ਇੱਧਰ ਕਰਾਂਗੇ ਤੇ ਇੱਧਰ ਕਰਕੇ ਫਿਰ ਇਹਨੂੰ ਸੈਂਟਰ 'ਚ ਲੈ ਕੇ ਆਵਾਂਗੇ ਤੇ ਹੋਰ ਵੀ ਦੇਖਦੇ ਆਂਗੇ। ਇਹ ਚੀਜ਼ 'ਚ ਸੁਧਾਰ ਕਰਤਾਰਾ ਨੇ ਕੀਤਾ ਬਹੁਤ ਵਧੀਆ। ਆਹ ਦੇਖੋ, ਇਹਦੇ ਆ ਇਹਨਾਂ ਗੇਅਰਾਂ ਨੂੰ ਵੀ ਗਲੀਸ਼ ਆਉਂਦਾ, ਨਹੀਂ ਤੇ ਪਹਿਲਾਂ ਪੁਰਾਣਿਆਂ ਨੂੰ ਕਿਸੇ ਨੂੰ ਨਹੀਂ ਆਉਂਦਾ ਹੈਗਾ। ਤੇ ਬਹੁਤ ਸੋਹਣਾ ਕਟਰ ਚੱਲਦਾ, ਬਾਕੀ ਹੋਰ ਕੋਈ ਦਿੱਕਤ ਹੈ ਨਹੀਂ। ਦੇਖੋ, ਆਹ ਦੇਖੋ, ਇਹਦੇ ਕਿੰਨਾ ਫਰਕ ਆ ਇਹ ਚੀਜ਼ ਦਾ ਚੜਾਓ ਦਾ। ਤੇ ਆਪਾਂ ਨੇ ਹੁਣ ਖੋਲ੍ਹ ਲਿਆ, ਖੋਲ੍ਹ ਕਟਰ, ਹੁਣ ਕਰਦੇ ਇਹਦਾ ਕੰਮ ਸਾਰੇ, ਹੈ ਨਾ। ਤੇ ਅੱਜ ਸਟਾਰਟ ਕਰ ਦਿਆਂਗੇ। ਬਾਕੀ ਥੱਲੇ ਬਲੇਡ ਦੇਖਦੇ ਆਂਗੇ ਇਹਦੇ। ਤਕਰੀਬਨ ਸੀਜ਼ਨ ਤੋਂ ਬਾਅਦ ਆਪਾਂ ਨੂੰ ਤਾਂ ਪ੍ਰੋਬਲਮ ਆਈ ਨਹੀਂ, ਆਪਾਂ ਤਾਂ ਸਾਰਾ ਜਾਣੀ ਕਿ ਫੁੱਲ ਕੰਮ ਕਰਦੇ ਹਾਂ। ਇਹਦੇ ਆਹ ਬੈਰਿੰਗ ਨਵੇਂ ਪਾ ਦਿਆ ਕਰੋ ਤੇ ਸੀਜ਼ਨ ਬਾਅਦ ਪੈਂਦੀ ਪੈਂਦੇ ਨੇ, ਚਾਹੇ 100 ਕਿੱਲਾ ਵੱਢ ਲੈ। ਜੇ ਜਦੋਂ ਇਹਦੇ ਵਿੱਚ ਮੀਂਹਾਂ ਦਾ ਪਾਣੀ ਪੈ ਜਾਂਦਾ ਨਾ, ਕਈ ਵਾਰ ਬਾਰਿਸ਼ ਹੋ ਜਾਂਦੀ, ਉਦੋਂ ਬਾਰਿਸ਼ਾਂ ਦਾ ਟਾਈਮ ਹੁੰਦਾ, ਇਹਦੇ ਵਿੱਚ ਬੈਰਿੰਗ ਖਰਾਬ ਹੋ ਜਾਂਦੇ ਨੇ। ਇਹ ਆਪਾਂ ਨਹੀਂ ਬਦਲਦੇ। ਬਹੁਤ ਮੈਂ ਦੇਖੇ ਨੇ ਮਸ਼ੀਨਾਂ ਵਾਲੇ ਆਹ ਬਰਮੇ ਤੋਂ ਬਿਨਾਂ ਹੀ ਦੱਬੀ ਫਿਰਦੇ ਰਹਿੰਦੇ ਨੇ, ਜਦੋਂ ਆਹ ਬੈਰਿੰਗ ਟੁੱਟ ਜਾਂਦਾ, ਡਿੱਗ ਜਾਂਦਾ ਬਰਮਾ ਜਿਹਾ ਇਹ। ਤੇ ਦੇਖੋ, ਇੱਕ ਹੋਰ ਚੀਜ਼ ਦਿਖਾਉਣਾ ਤੁਹਾਨੂੰ, ਇਹਦਾ ਇੱਕ ਹੋਰ ਠੀਕ ਕਰਨਾ ਪਊ। ਆਹ ਦੇਖੋ, ਇਹੀ ਖੁੱਡ ਦੇ ਵਿੱਚ ਆਹ ਤੇ ਇਹਦਾ ਕਿੰਨਾ ਫਰਕ ਪੈ ਰਿਹਾ ਨਾ। ਇਹਨੇ ਸਹੀ ਖੁੱਡ ਲੈ ਕੇ ਆਣਾ, ਦੇਖੋ ਕਿੰਨਾ ਫਰਕ ਪੈ ਗਿਆ ਇਹਦੇ ਤੇ ਇਹਦਾ, ਇੱਕ ਫਰਕ ਬਹੁਤ ਜ਼ਿਆਦਾ ਆ। ਤੇ ਇਹਨੂੰ ਵੀ ਸਹੀ ਕਰਨਾ ਪਊ, ਹੈ ਨਾ, ਦੀਂਹਦਾ ਹੀ ਆਪਾਂ ਨੂੰ। ਇਹਨੂੰ ਉੱਪਰ ਚੱਕਣਾ ਪਊ, ਇਹਨੂੰ ਸੈਂਟਰ 'ਚ ਕਰਨਾ ਪਊਗਾ, ਫਿਰ ਸਹੀ ਹੋਊਗਾ ਇਹ। ਬਾਕੀ ਪਤਾ ਹੀ ਆ ਤੁਹਾਨੂੰ ਸਾਰਿਆਂ ਨੂੰ, ਕਈ ਵਾਰ ਆਪਾਂ ਨਹੀਂ ਖਿਚਾਈ ਕਰਦਾ, ਕੋਈ ਖੁੱਡ 'ਚ ਫਰਕ ਪੈ ਜਾਂਦਾ, ਪਰ ਆਪਾਂ ਇੱਦਾਂ ਪੱਤੀਆਂ ਲਾ ਦਿੰਦੇ ਹੁੰਦੇ ਹਾਂ ਸਾਰਿਆਂ 'ਤੇ ਨਾ। ਕੋਈ ਕੋਈ ਇੱਕ ਅੱਧੀ ਪੱਤੀ ਲਾ ਦਿਆ ਕਰੋ, ਕੋਈ ਦਿੱਕਤ ਨਹੀਂ ਆਉਂਦੀ। ਆਪਾਂ ਵੀ ਲਾਈ ਹੋਈ ਹੈ ਇੱਕ ਇੱਕ ਛੱਡ ਕੇ ਇੱਕ ਪੱਤੀ, ਯਾਨੀ ਕਿ ਫਿਰ ਖਿਚਾਈ ਜ਼ਿਆਦਾ ਕਰਦਾ ਗਾ ਅੰਦਰ ਨੂੰ।
ਬਾਕੀ ਆਪਾਂ ਨੂੰ ਤਾਂ ਕੋਈ ਪ੍ਰੋਬਲਮ ਆਈ ਨਹੀਂ, ਬੈਰਿੰਗ ਇਹਦੇ ਸਾਰੇ ਨਵੇਂ ਪਾ ਦਿੰਦੇ ਹੈਗੇ। ਤੇ ਆਪਾਂ ਹੈਗੇ ਹੁਣ ਘਰੇ, ਹੁਣ ਕਰਦੇ ਹਾਂ ਕੰਮ। ਮਸ਼ੀਨ ਲਾ ਰੱਖੀ ਸਾਈਡ ਤੇ, ਉਹਦਾ ਵੀ ਕਰਾਂਗੇ ਆਪਾਂ। ਇਹਨੂੰ ਦੇਖਦੇ ਹਾਂ ਕਿੱਥੇ ਲੈ ਕੇ ਜਾਣੀ ਆ, ਇਹਦਾ ਵੀ ਕਰਾਂਗੇ ਕੰਮ ਫਿਰ ਬਾਅਦ ਦੇ ਵਿੱਚ ਦੇਖਦੇ ਆਂਗੇ। ਤੇ ਚਲੋ ਠੀਕ ਹੈ, ਸਾਰਿਆਂ ਦਾ ਧੰਨਵਾਦ।